ਬਿਧੀ ਚੰਦ ਕੋ ਨੰਦਨ ਸਿਆਨੋ, ਲਾਲ ਚੰਦ ਚੜ ਕੀਨ ਪਿਆਨੋ। ਅਪਰ ਜਗ ਅੰਦਰ। ਮਾੜੀ ਜਿਹੀ ਤਾਕਤ ਆ ਜੇ ਨਾ ਬੰਦੇ ਦੇ ਤੇ ਬੰਦਾ ਬੰਦੇ ਨੂੰ ਕੀੜੇ ਮਕੌੜੇ ਦੀ ਨਿਆਈਂ ਟਰੀਟ ਕਰੇਗਾ। ਆ ਤੁਸੀਂ ਆ ਲੀਡਰ ਵੇਖੋ ਕਦੇ, ਕੱਪੜਿਆਂ 'ਚ ਮੋਰੀਆਂ ਹੋਣਗੀਆਂ ਜਿੱਦਣ ਵੋਟਾਂ ਮੰਗਣ ਆਉਣਗੇ, ਲਿਲਕੜੀਆਂ ਕੱਢਣਗੇ ਤੁਹਾਡੇ ਬੂਹੇ ਅੱਗੇ ਖਲੋਤੇ। ਜਿਨ੍ਹਾਂ ਘਰਾਂ ਵੱਲ ਵੇਖਣਾ ਪਸੰਦ ਨਹੀਂ ਸੀ ਕਰਦੇ, ਉਹਨਾਂ ਦੇ ਚੌਂਕਿਆਂ ਤੇ ਪੋਚਾ ਮਲਣ ਤੱਕ ਜਾਂਦੇ ਨੇ ਗੋਹਾ ਇਕੱਠਾ ਕਰਕੇ, ਬਹਿ ਬਹਿ ਕੇ ਰੋਟੀਆਂ ਖਾ ਕੇ ਵਿਖਾਉਣਗੇ। ਜਿੱਦਣ ਵੋਟਾਂ ਨੇ ਤੁਸੀਂ ਆ ਬੈਠੇ ਹੋ ਤੇ ਲੀਡਰ ਭੁੰਜੇ, ਤੇ ਜਦੋਂ ਰੁਤਬਾ ਮਿਲ ਜਾਂਦਾ ਹੈ ਤੁਸੀਂ ਭੁੰਜੇ ਤੇ ਲੀਡਰ ਤਖਤ ਤੇ। ਰੁਤਬੇ ਦੀ ਅਜ਼ਮਤ ਨੂੰ ਜਰਨਾ ਸਭ ਤੋਂ ਔਖਾ ਹੈ। ਮਾੜਾ ਜਿਹਾ ਰੁਤਬਾ ਮਿਲ ਜਾਵੇ ਤੇ ਆਪਾਂ ਅਗਲੇ ਨੂੰ ਰੋਲਣ ਤੱਕ ਜਾਂਦੇ ਹਾਂ। ਗੁਰੂ ਹਰਗੋਬਿੰਦ ਕਹਿੰਦੇ ਗੁਰੂ ਨਾਨਕ ਦੇ ਤਖਤ ਦਾ ਵਾਰਸ ਹੋਣਾ ਹੈ। ਦੁਨੀਆ ਦੀ ਸਮੁੱਚੀ ਕਲਾ ਇਹਦੇ ਕੋਲ ਹੋਣੀ ਹੈ, ਪਰ ਹਿਰਦਾ ਇਹਦਾ ਅਜਰ ਨੂੰ ਜਰਨ ਵਾਲਾ ਹੋਵੇਗਾ। ਮਾੜਾ ਜਿਹਾ ਜਲ ਹੁੰਦਾ ਨਦੀ ਚ ਐਵੇਂ ਉਛਲ ਪੈਂਦੀ ਹੈ, ਸਾਗਰ ਬਹੁਤ ਘੱਟ ਉਛਲਦਾ ਹੈ। ਇਹ ਸਾਗਰ ਹੋਣਗੇ ਜੇਰੇ ਦੇ। ਇਹਨਾਂ ਵਰਗਾ ਧੀਰਜ ਧਾਰੀ ਕੋਈ ਇਸ ਰੂਹੇ ਜ਼ਮੀਨ ਤੇ ਨਹੀਂ ਹੋਇਆ। ਇਹਨਾਂ ਦੀ ਧੀਰਜਤਾ ਨੂੰ ਸਿਰ ਝੁਕਦਾ ਹੈ, ਇਹਨਾਂ ਦੀ ਅਜ਼ਮਤ ਨੂੰ ਸਿਰ ਝੁਕਦਾ ਹੈ। ਔਰ ਜਿਹੜਾ ਮੁਰਾਕਬਾ ਇਹਨਾਂ ਹਾਸਲ ਕਰਨਾ ਹੈ, ਜਿਹੜੀ ਕਠਿਨਾਈ ਇਹਨਾਂ ਜਰਨੀ ਹੈ, ਕੋਈ ਨਹੀਂ ਜਰ ਸਕਿਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰਗਮ ਪ੍ਰਮਾਣ ਅਜਰ ਜਰਿਓ ਸਰ ਸੰਤੋਖ ਸਮਾਇਓ। ਗੁਰੂ ਸਭ ਤੋਂ ਬੁਲੰਦ ਰੁਤਬਾ ਇੱਥੋਂ ਹੀ ਸਮਝਿਆ ਜਾਂਦਾ ਹੈ, ਉਹਦੇ ਵਰਗਾ ਜੇਰਾ ਹੀ ਕਿਧਰੇ ਨਹੀਂ। ਦੂਜਾ ਬਚਨ ਕੀਤਾ, ਇਸ ਕੋ ਪੁੱਤਰ ਹੋਏ ਬਲਵੰਡ, ਤੇਜ਼ ਪ੍ਰਚੰਡ ਝੁੰਡ ਖਲਖੰਡ। ਇਹਨਾਂ ਦੇ ਘਰ ਗੁਰੂ ਨਾਨਕ ਦਾ ਦਸਵਾਂ ਵਾਰਸ ਪੈਦਾ ਹੋਵੇਗਾ। ਭਵਿੱਖਬਾਣੀ ਕਰ ਰਹੇ ਨੇ ਗੁਰੂ ਗੋਬਿੰਦ ਰਾਏ ਬਾਬਤ। ਇੰਨਾ ਤੇਜ਼ ਹੋਵੇਗਾ, ਦੁਸ਼ਮਣਾਂ ਦੇ ਦਲਾਂ ਨੂੰ ਰੁੰਡ ਮੁੰਡ ਕਰ ਦਵੇਗਾ। ਭਾਵ ਜਿਹੜਾ ਦੁਸ਼ਮਣ ਉਹਦੇ ਅੱਗੇ ਆ ਗਿਆ ਉਹਦੇ ਧੜ ਤੇ ਸਿਰ ਨਹੀਂ ਦਿਖੇਗਾ।
ਦੁਸ਼ਮਣਾਂ ਦੀਆਂ ਜੜ੍ਹਾਂ ਉਖਾੜ ਕੇ ਸੁੱਟ ਦਵੇਗਾ। ਇੱਥੇ ਗੁਰੂ ਘਰ ਦੇ ਦੁਸ਼ਮਣਾਂ ਦੀ ਗੱਲ ਨਹੀਂ ਹੋਈ, ਇੱਥੇ ਇਨਸਾਨੀਅਤ ਦੇ ਦੁਸ਼ਮਣਾਂ ਦੀ ਗੱਲ ਹੋਈ। ਤੋ ਕਿੰਨੀਆਂ ਕੁ ਬਰਕਤਾਂ ਇਹਨਾਂ ਦੀਆਂ ਬਿਆਨ ਕਰਾਂ। ਹੁਣ ਤੁਸੀਂ ਆਖੋਗੇ ਵੀ ਗੁਰੂ ਗ੍ਰੰਥ ਸਾਹਿਬ 'ਚ ਤੇ ਲਿਖਿਆ ਕਿਸੇ ਨੂੰ ਪਿੱਛੇ ਦਾ ਪਤਾ ਨਹੀਂ ਕਿੱਥੋਂ ਆਏ ਆ, ਅਗਾਂਹ ਕਿੱਥੇ ਜਾਣਾ, ਗੁਰੂ ਨੂੰ ਕਿੱਥੋਂ ਪਤਾ ਲੱਗ ਗਿਆ ਵੀ ਅਗਾਂਹ ਕੀ ਹੋਣਾ। ਏਡੀ ਭੈੜੀ ਬਿਮਾਰੀ ਹੈ ਸਾਡੇ ਲੋਕਾਂ ਨੂੰ। ਉਹਨਾਂ ਨੂੰ ਲੱਗਦਾ ਵੀ ਗੁਰੂ ਉਹਨਾਂ ਵਰਗਾ ਮਾਮੂਲੀ ਚੰਮ ਦਾ ਲਿਫਾਫਾ ਸੀ, ਤੁਹਾਡੇ ਵਰਗਾ ਨਹੀਂ ਹੈ ਉਹ। ਉਹ ਅਕਾਲ ਸਰੂਪ ਹੈ, ਉਹ ਖੁਦ ਖੁਦਾ ਹੈ। ਪਾਣੀ ਦੀ ਛੱਪੜੀ ਐਵੇਂ ਨਾਸ ਨਾ ਕਰ ਲਵੇ ਵੀ ਮੇਰੇ ਅੰਦਰ ਵੀ ਪਾਣੀ ਤੇ ਸਾਗਰ ਵੀ ਪਾਣੀ ਹੈ। ਲੱਖਾਂ ਛੱਪੜੀਆਂ ਵੀ ਸਾਗਰ ਦਾ ਮੁਕਾਬਲਾ ਕਰ ਸਕਦੀਆਂ। ਪੰਜਾਂ ਤੱਤਾਂ ਤੁਸੀਂ ਬਣੇ, ਪੰਜਾਂ ਤੱਤਾਂ ਦਾ ਗੁਰੂ ਗੋਬਿੰਦ ਸਿੰਘ ਬਣਿਆ ਹੈ। ਇਹ ਨਾ ਸਮਝਿਓ ਵੀ ਤੁਹਾਡੇ ਹੀ ਹੋਵੇਗਾ। ਕਲਾ ਦਾ ਫਰਕ ਹੈ, ਅਜ਼ਮਤ ਦਾ, ਬਰਕਤ ਦਾ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਧਾਰਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਸਵਾਰਿਆ। ਗੁਰੂ ਨਾਨਕ ਦੇ ਘਰ ਵਿੱਚ ਕਰਾਮਾਤ ਪੂਰੀ ਹੈ, ਆਮ ਲੋਕਾਂ 'ਚ ਕਲਾ ਨਹੀਂ ਹੁੰਦੀ, ਇਹ ਫਰਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮੱਖਣ ਸ਼ਾਹ ਦਾ ਮਾਤਾ ਨੂੰ ਇੱਕ
ਅੱਜ ਧੰਨ ਧੰਨ ਬਾਬਾ ਮੰਗਲ ਸਿੰਘ ਜੀ ਦੀ ਚੌਵੀਂ ਬਰਸੀ ਗੁਰਦੁਆਰਾ ਸਤਲਾਣੀ ਸਾਹਿਬ ਵਾਲਿਆਂ ਦੀ ਬਾ- ਡੇਰਾ ਬਾਬਾ ਪੂਮਾ ਸਿੰਘ ਵਿਖੇ ਬਾਬਾ ਗੁਰਬਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਮਨਾ ਰਹੇ ਨੇ।
ਨਹੀਂ ਹੁਣ ਤੁਹਾਡੇ ਜ਼ਿਹਨ 'ਚ ਬਹੁਤ ਛੱਬੀ ਮਿੰਟ ਮੈਂ ਛੱਬੀ ਸਾਲ ਲਗਾ
ਤੇ ਸੋ ਆਪ ਸਾਧ ਸੰਗਤਾਂ ਜੋ ਵੀ ਆ ਇਸ ਬਰਸੀ ਦੇ ਮਗਾ ਸਮਾਗਮ ਤੇ ਪਹੁੰਚੇ ਹਨ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਾਡੀ ਇੱਕ ਪ੍ਰੋਬਲਮ ਹੈ, ਸਾਨੂੰ ਲੱਗਦਾ ਹੈ ਗੁਰੂ ਸਾਡੇ ਵਰਗਾ ਹੀ,
ਆਪ ਦੇ ਹੀ ਲੰਗਰਾਂ ਵਿੱਚ ਜੋ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੈ ਗੁਰੂ ਸੰਗਤਾਂ ਦੇ ਛਕਾਉਣ ਦੇ ਵਾਸਤੇ, ਚੌਲ, ਕੜ੍ਹੀ, ਸ਼ਾਹੀ ਪਨੀਰ, ਦਾਲ, ਫੁਲਕਾ, ਹੋਰ ਜੋ ਦੀਆਂ ਠੰਡੇ ਦੀਆਂ ਛਬੀਲਾਂ ਲੱਗੀਆਂ ਨੇ, ਹੋਰ ਕੜਾਹ ਪ੍ਰਸ਼ਾਦ ਦੇ ਲੱਗੇ ਨੇ, ਆਹ ਪਕੌੜਿਆਂ ਦੇ ਲੰਗਰ ਲੱਗੇ ਨੇ।
ਉਹਦੀ ਹਸਤੀ ਹੋਰ ਹੈ। ਅਸੀਂ ਨਹੀਂ ਬਹਿ ਸਕਦੇ, ਸਾਨੂੰ ਲੱਗਦਾ ਗੁਰੂ ਵੀ ਕਿਵੇਂ ਬਹਿ ਗਿਆ। ਜਦੋਂ ਕਦੇ ਬਾਣੀ ਨੂੰ ਧਿਆਨ ਨਾਲ ਵਾਚੋਗੇ ਤੇ ਤੁਹਾਨੂੰ ਸਮਝ ਲੱਗੇਗੀ ਵੀ ਗੁਰੂ ਪ੍ਰਭੂ ਦਾ ਸਰੂਪ ਹੈ ਔਰ ਉਹਦੇ ਲਈ ਸਮਰੱਥ ਲੱਭਦਾ ਹੈ।
ਬਾਬਾ ਜੀ ਵੱਲੋਂ ਬਹੁਤ ਹੀ ਬਖਸ਼ੀ ਬੇਅੰਤ ਸੰਗਤਾਂ ਦੇ ਛਕਾਉਣ ਵਾਸਤੇ, ਛਕਣ ਵਾਸਤੇ ਬਹੁਤ ਬੇਅੰਤ ਤੇ ਬੇਅੰਤ ਪਦਾਰਥ ਬਣਾਏ ਨੇ।
ਬੰਦੇ ਦੀ ਕਿਧਰੇ ਵੀ ਸਮਰੱਥ ਲੱਭਦੀ ਹੈ।
ਹੋਰ ਹਰ ਜਸ ਵੀ ਗੁਰੂ ਜੀ ਦਾ ਚੱਲ ਰਿਹਾ ਹੈ, ਜੋ ਸਮਾਗਮ ਚੱਲ ਰਿਹਾ ਹੈ।
ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗਮ ਅਪਾਰ ਗੁਰੂ
ਬਾਬਾ ਜੀ ਦੀ ਮੈਂ ਜੋ ਸੰਗਤ ਮਨਾ ਰਹੀ ਹੈ, ਬਾਬਾ ਜੀ ਦੀ ਸਾਲਾਨਾ ਜੋ ਬਰਸੀ ਮਨਾਉਂਦੇ ਨੇ, ਉਹਨਾਂ ਦੇ ਸੰਬੰਧ ਵਿੱਚ ਸਭ ਸੰਗਤਾਂ ਜੀ ਆਇਆਂ ਨੂੰ, ਜੀ ਆਇਆਂ ਨੂੰ।
ਗੁਰੂ ਨਾਨਕ ਦੀ ਜੋਤ ਵਰਗੀ ਕਰਾਮਾਤ ਕਿਧਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖਦੇ ਲਾਈਵ ਤਸਵੀਰਾਂ ਕਿ ਅੱਜ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ ਇੱਥੇ ਟੁੱਕ ਲੰਗ। ਤੁਸੀਂ ਦੇਖ ਰਹੇ ਜੇ ਜੋ ਆਈਸਕ੍ਰੀਮ ਦਾ ਲੰਗਰ ਲੱਗਾ ਹੈ, ਸਮੂਹ ਸੰਗਤਾਂ ਛਕਾ ਰਹੇ ਨੇ, ਜਿਹਦੀ ਲਾਈਵ ਤਸਵੀਰ ਅਸੀਂ ਸਤਲਾਣੀ ਸਾਹਿਬ ਤੋਂ ਦਿਖਾ ਰਹੇ ਹਾਂ। ਔਰ ਤੁਸੀਂ ਦੇਖ ਰਹੇ ਜੇ ਜੋ ਸੰਤ ਮਹਾਂਪੁਰਸ਼ ਨੈਣੀਤਾਲ ਵਾਲੇ, ਜਿਨ੍ਹਾਂ ਦਾ ਪੁਰਾਤਨ ਇਤਿਹਾਸ ਜੁੜਿਆ ਗੁਰੂ ਸਾਹਿਬ ਦੇ ਚਰਨਾਂ ਨੂੰ ਲਾ ਕੇ ਉਹਨਾਂ ਨੇ ਆਪਣਾ ਜੀਵਨ ਸਫਲ ਬਣਾਇਆ ਤੇ ਉਹਨਾਂ ਦੇ ਉੱਤਰਾਧਿਕਾਰੀ ਨੈਣੀਤਾਲ ਆਪਣੇ ਹੱਥੀਂ ਸੰਗਤਾਂ ਨੂੰ ਜਿਹੜਾ ਛਕਾ ਰਹੇ ਨੇ, ਜਿਹੜਾ ਗੋਲ ਗੱਪਿਆਂ ਦੀ ਜਿਹੜੇ ਸਮੂਹ ਸੰਗਤਾਂ ਨੂੰ ਛਕਾ ਰਹੇ ਆ ਔਰ ਸੰਗਤਾਂ ਛਕ ਕੇ ਸਤਿਗੁਰੂ ਦਾ ਸ਼ੁਕਰ ਮਨਾ ਰਹੇ ਨੇ, ਜਿਹਦੇ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੁਬਾਰਾ ਦੁਬਾਰਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲ ਚੰਗਾ ਮਹਾਰਾਜ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਨੌ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਚੀਚੇ ਤੋਂ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਅਲੱਗ-ਅਲੱਗ ਨਗਰਾਂ ਦਾ, ਵੀਰਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਜੀ ਆਇਆਂ ਕਹਿ ਕੇ ਬਹੁਤ ਬਹੁਤ ਚੜ੍ਹਦੀ ਕਲਾ। ਸ਼ਾਮ ਤੋਂ ਅੰਮ੍ਰਿਤ ਵੇਲੇ ਤੋਂ ਕੱਲ੍ਹ ਤੇ ਲੱਗੇ ਸੀ, ਜਿਨ੍ਹਾਂ ਨੇ ਪੜਾਅ ਲਾ ਕੇ ਗੋਲ ਗੱਪਿਆਂ ਦਾ ਲੰਗਰ ਲਾਇਆ ਸੀ। ਬਾਬਾ ਮੰਗਲ ਸਿੰਘ ਦੇ ਬਰਸ਼ੀ ਤੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਲੱਗਦਾ ਹੈ। ਸੰਗਤਾਂ ਦੇ ਸੰਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾਵਾਂ ਦੇ ਅਲੱਗ-ਅਲੱਗ ਨਗਰਾਂ ਦੇ, ਚਿੰਤਕੋਟ ਤੋਂ, ਚੀਚੇ ਤੋਂ, ਮਾਵੇ ਤੋਂ, ਲਾਹੌਰੀ ਮਹੱਲ ਤੋਂ, ਟਾਰੀ ਤੋਂ, ਜਿਨ੍ਹਾਂ ਤੋਂ ਕਿਣਕਾ ਕਿਣਕਾ ਇਕੱਠਾ ਕਰਕੇ ਜਿਹੜੇ ਮਹਾਂਪੁਰਸ਼ ਬੜਾ ਉਪਰਾਲਾ ਕਰਦੇ ਨੇ, ਜਿਨ੍ਹਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਮੇਲੇ ਤੇ ਵੀ ਲੰਗਰ ਹੁੰਦਾ ਏ, ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਵੀ ਲੰਗਰ ਹੁੰਦਾ ਏ, ਇੱਥੇ ਵੀ ਹਰ ਸਾਲ ਦੀ ਤਰ੍ਹਾਂ ਲੰਗਰ ਚੱਲਦਾ ਏ। ਸਾਰੀਆਂ ਸੰਗਤਾਂ ਦੇ ਸੰਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਬਾ ਮੰਗਲ ਸਿੰਘ ਦੇ ਓਟ ਆਸਰੇ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ ਸਰਪੰਚ ਸਾਹਿਬ, ਕੀ ਕਹਿਣਾ ਅੱਜ ਦਾ ਸ਼ੋਕ ਦਿਹਾੜਾ ਮਨਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਆਪਣਾ ਪਿੰਡ ਨਗਰ ਦੱਸਣਾ ਹੈ।
ਪਿੰਡ ਚਿੰਤਕੋਟ ਤੋਂ ਜੀ। ਇਹ ਬਾਬੇ ਦਾ ਬਹੁਤ ਤਗੜਾ ਉਪਰਾਲਾ ਜੀ, ਬਹੁਤ ਸੇਵਾ ਭਾਵਨਾ ਨਾਲ ਕਰਦਾ ਜੀ। ਇਹਨੇ ਪਿੰਡਾਂ ਪਿੰਡਾਂ ਤੋਂ ਉਗਰਾਹੀ ਕਰਕੇ ਕੱਲ੍ਹ ਦਾ ਇੱਥੋਂ ਦਾ ਗੋਲ ਗੱਪਿਆਂ ਦਾ ਲੰਗਰ ਚਾਲੂ ਕੀਤਾ ਜੀ ਤੇ ਚੌਵੀਂ ਬਰਸੀ ਹੈ ਜੀ ਸੰਤ ਬਾਬਾ ਮੰਗਲ ਸਿੰਘ ਜੀ ਤੇ ਹੜ੍ਹ ਪੀੜਤ ਤੇ ਵੀ ਬਹੁਤ ਤਗੜਾ ਇਹਨਾਂ ਦਾ ਸੰਯੋਗ ਸੀ ਜੀ ਤੇ ਇਹਨਾਂ ਨੇ ਨਾਲ ਸਾਨੂੰ ਵੀ ਤੋਰਿਆ, ਅਸੀਂ ਵੀ ਚਲੋ ਇਹਨਾਂ ਨਾਲ ਜਾਂਦੇ ਰਹੇ।
ਤੁਸੀਂ ਦੇਖ ਰਹੇ ਪ੍ਰੈਸ ਦੀ ਟੀਮ ਅੱਜ ਸਤਲਾਣੀ ਸਾਹਿਬ ਪਹੁੰਚੇ ਨੇ, ਜਿਹੜੇ ਸਾਲਾਨਾ ਜੋੜ ਮੇਲਾ ਚਵੀਆ ਮਨਾਇਆ ਜਾ ਰਿਹਾ। ਸਾਡੇ ਮਹਾਂਪੁਰਸ਼ ਸੰਤ ਜਿਹੜੇ ਆ, ਰੱਬ ਦਾ ਰੂਪ ਹੈ ਸਾਡੇ ਬਾਬਾ ਨੌਨਿਹਾਲ ਜੀ, ਜੋ ਬਹੁਤ ਹੀ ਸ਼ਲਾਘਾਯੋਗ ਕਰਮ ਕੀਤਾ ਔਰ ਹੜ੍ਹ ਪੀੜਤਾਂ ਨੂੰ ਉੱਤੇ ਰਾਹਤ ਪਹੁੰਚਾਈ ਆ, ਸਮੱਗਰੀ ਪਹੁੰਚਾਈ ਆ। ਤੇ ਇੱਥੇ ਦਾ ਜਿਹੜੇ ਸੰਤਾਂ ਮਹਾਂਪੁਰਸ਼ਾਂ ਦਾ ਜਿਹੜੇ ਹੈਗਾ ਵਾ, ਉਹਨਾਂ ਦੇ ਜਿਹਦੇ ਸਿਰ ਤੇ ਹੱਥ ਰੱਖ ਕੇ ਤਰ ਜਾਂਦੇ ਨੇ ਤੇ ਪਾਰਸ ਵੀ ਜਿਹੜਾ ਲੋਹੇ ਪਾਰਸ ਬਣ ਜਾਂਦੇ। ਇਹ ਸਾਡੇ ਮਹਾਂਪੁਰਸ਼ ਜਿਨ੍ਹਾਂ ਨਾਲ ਉਹ ਗੱਲ ਕਰਦੇ ਆ। ਇੱਥੋਂ ਗਾੜੀ ਆਪਾਂ ਜੋੜ ਸਤਿ ਸ਼੍ਰੀ ਅਕਾਲ ਜੀ ਸਰ ਅੱਜ।
ਹੋਰ ਇਲਾਕੇ ਦੀਆਂ ਜਿੰਨੀਆਂ ਵੀ ਸਾਡੇ ਏਰੀਏ ਦੇ ਵਿੱਚ ਪਿੰਡ ਨੇ, ਚਿੰਤਕੋਟ, ਮਾਵਾ ਨਗਰ, ਲਾਹੌਰੀ ਮੱਲ, ਇਹ ਸਾਰੇ ਪਿੰਡਾਂ ਨੇ ਇਕੱਤਰ ਹੋ ਕੇ ਆਪਦੀਆਂ ਦਹਾਂ ਨੌਹਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਗੋਲ ਗੱਪਿਆਂ ਦੇ, ਆਈਸਕ੍ਰੀਮ ਦੇ, ਕੌਫੀ ਦੇ, ਠੰਡਿਆਂ ਦੇ ਕਿ ਅਨੇਕਾਂ ਤਰ੍ਹਾਂ ਦੇ ਪ੍ਰਕਾਰ, ਹਰ ਪ੍ਰਕਾਰ ਦੇ ਗੁਰੂ ਕੇ ਸੰਗਤਾਂ ਨੇ ਅਨੇਕਾਂ ਆਪਦੀਆਂ ਦਹਾਂ ਨੌਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਮਾਇਆ ਇਕੱਠੀ ਕਰਕੇ ਤੇ ਸਾਰੇ ਉਪਰਾਲੇ ਕੀਤੇ ਨੇ। ਸਾਰੀਆਂ ਦੀਆਂ ਮਾਇਆ ਦੇ ਗੁਰੂ ਮਹਾਰਾਜ ਸੇਵਾ ਥਾਈਂ ਪਾਵੇ ਤੇ ਇਸ ਤਰ੍ਹਾਂ ਹੀ ਗੁਰੂ ਮਹਾਰਾਜ ਇਹਨਾਂ ਨੂੰ ਬਲ ਬੁੱਧ ਬਖਸ਼ਦਾ ਰਹੇ ਤੇ ਇਸ ਤਰ੍ਹਾਂ ਹੀ ਹਰ ਮੇਲਿਆਂ ਦੇ ਸਾਲਾਨਾ ਬਰਸੀਆਂ ਦੇ ਉੱਤੇ ਸੰਗਤਾਂ ਦੀਆਂ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਅੱਜ ਦਾ ਸ਼ੁਭ ਦਿਹਾੜੀ ਕੀ ਕਹਿਣਾ ਜੀ, ਅੱਜ ਜੋੜ ਜੋੜ ਮੇਲਾ ਮਨਾਇਆ ਜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਬਰਸੀ ਸੰਤ ਬਾਬਾ ਮੰਗਲ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਸੰਗਤਾਂ ਇਲਾਕੇ ਦੀਆਂ ਤੇ ਬਾਬਾ ਗੁਰਪਿੰਦਰ ਸਿੰਘ ਜੀ ਮਨਾ ਰਹੇ ਨੇ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਅੱਜ ਜੋੜ ਮੇਲੇ ਭਰੇ ਨੇ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਲੰਗਰਾਂ ਦੇ ਉਪਰਾਲੇ ਕੀਤੇ ਨੇ। ਸਾਲਾਨਾ ਜੋੜ ਮੇਲੇ ਦੇ ਵਿੱਚ ਧਾਰਮਿਕ ਦੀਵਾਨ ਚੱਲੇ ਨੇ। ਬਹੁਤ ਤਰ੍ਹਾਂ ਦੇ ਸੱਚੇ ਪਾਤਸ਼ਾਹ ਅਨੇਕਾਂ ਤਰ੍ਹਾਂ ਦੇ ਪ੍ਰਕਾਰ ਤਰ੍ਹਾਂ ਦੇ ਗੁਰੂ ਕੇ ਸਾਹਿਬ ਨੇ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਕੇ ਇਹ ਗੁਰੂ ਤੋਂ ਸੰਗਤਾਂ ਤੋਂ ਸੇਵਾ ਲੈਣੀਆਂ ਕੀਤੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀਆਂ ਕਰਦੇ ਨੇ, ਚੜ੍ਹ ਕੇ ਅਰਦਾਸਾਂ ਬੇਨਤੀਆਂ ਗੁਰੂ ਮਹਾਰਾਜ ਦੇ ਘਰਾਂ ਦੇ ਵਿੱਚ ਕਰਾ ਰਹੇ ਨੇ। ਚੜ੍ਹਦੀ ਕਲਾ ਦੇ ਨਾਲ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਮਹਾਰਾਜ ਸੰਤ ਬਾਬਾ ਮੰਗਲ ਸਿੰਘ ਜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀਆਂ ਕਰਨ। ਸ਼ਰਧਾ ਭਾਵਨਾ ਦੇ ਨਾਲ ਜੋ ਭਾਵਨਾ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਨੇ, ਉਹ ਭਾਵਨਾ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਦਾ ਇਤਿਹਾਸ ਗੁਰਦੁਆਰਾ ਸਤਲਾਣੀ ਸਾਹਿਬ ਸੰਪਰਦਾਇ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਬਰਸ਼ੀ ਮਨਾਈ ਜਾਂਦੀ ਹੈ। ਬਾਬਾ ਮੰਗਲ ਸਿੰਘ ਜੀ ਸਤਲਾਣੀ ਸਾਹਿਬ ਵਾਲਿਆਂ ਦੀ ਬਹੁਤ ਵੱਡੀ ਘਾਲਣਾ, ਜਿਨ੍ਹਾਂ ਨੇ ਤਨ ਮਨ ਧਨ ਕਰਕੇ ਇਸ ਸਥਾਨ 'ਤੇ ਸੇਵਾ ਕਰਾਈ ਅਤੇ ਬਹੁਤ ਵੱਡੀ ਕਮਾਈ ਕੀਤੀ, ਨਾਮ ਸਿਮਰਨ ਦੀਆਂ ਦਾਤਾਂ ਸੰਗਤਾਂ ਨੂੰ ਵੰਡੀਆਂ। ਉਹਨਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਬਰਸ਼ੀ ਮਨਾਈ ਜਾਂਦੀ ਹੈ। ਹੁਣ ਇਸ ਵੇਲੇ ਮੌਜੂਦਾ ਮੁਖੀ ਬਾਬਾ ਗੁਰਪਿੰਦਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ, ਉਹਨਾਂ ਦੇ ਵੱਡੇ ਭੁਜੰਗੀ ਬਾਬਾ ਰੁਪਿੰਦਰ ਸਿੰਘ ਜੀ, ਉਹ ਸੇਵਾ ਤਨ ਮਨ ਧਨ ਨਾਲ ਨਿਭਾਉਂਦੇ ਆ। ਸੰਗਤਾਂ ਨੂੰ ਬਹੁਤ ਹੀ ਪ੍ਰੇਮ ਸਤਿਕਾਰ ਸ਼ਰਧਾ ਨਾਲ ਬਰਸ਼ੀ ਦਾ ਪ੍ਰੇਮ ਪਿਆਰ ਨਾਲ ਆਉਣ ਦਾ ਸੱਦਾ ਨਿੰਦਾ ਦਿੰਦੇ ਆ। ਬਹੁਤ ਬਹੁਤ ਉਹਨਾਂ ਨੇ ਸੇਵਾ ਇੱਥੇ ਕਰਾਉਂਦੇ ਆ। ਹੋਰ ਵੀ ਸਥਾਨਾਂ 'ਤੇ ਉਹਨਾਂ ਦੀ ਸੇਵਾ ਚੱਲ ਰਹੀ ਆ। ਗੁਰਦੁਆਰਾ ਗਾੜਾ ਪਛਾੜਾ ਸਾਹਿਬ ਅਤੇ ਗੁਰਦੁਆਰਾ ਅੰਮ੍ਰਿਤਸਰ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਉੱਥੇ ਸਰਾਂ ਦੀ ਸੇਵਾ ਚੱਲ ਰਹੀ ਆ। ਇਹਨਾਂ ਸਥਾਨਾਂ ਦੇ ਸੇਵਾ ਹੋਰ ਵੀ ਸ਼ਹੀਦਾਂ ਸਿੰਘਾਂ ਦੇ ਸਥਾਨਾਂ 'ਤੇ ਸੇਵਾ ਕਰਾਉਂਦੇ ਆ ਅਤੇ ਬਾਬਾ ਜੀ ਆਪ ਸੇਵਾ 'ਚ ਜਾਂਦੇ ਆ, ਸੰਗਤਾਂ ਨੂੰ ਨਾਲ ਜੋੜਦੇ ਆ, ਨਾਮ ਸਿਮਰਨ ਨਾਲ ਜੋੜਦੇ ਆ, ਬਾਣੀ ਬਾਣੇ ਨਾਲ ਪ੍ਰੇਮ ਰੱਖੋ, ਸਭ ਸੰਗਤਾਂ ਨੂੰ ਪ੍ਰੇਰ ਪ੍ਰੇਰਨਾ ਕਰਦੇ ਆ। ਬਾਬਾ ਜੀ ਮੁਖੀ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਸਤਲਾਣੀ ਸਾਹਿਬ ਵਾਲੇ ਬਹੁਤ ਹੀ ਮੁਖੀ ਸੇਵਾ ਕਰਾਉਂਦੇ ਨੇ। ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਇੰਦਰਬੀਰ ਸਿੰਘ ਜੀ, ਉਹ ਵੀ ਨਾਲ ਤਨਦੇਹੀ ਨਾਲ ਆਪਣੇ ਸੇਵਾ ਨਿਭਾਉਂਦੇ ਆ। ਆਪ ਸਭ ਸੰਗਤਾਂ ਨੇ ਉਹਨਾਂ ਦੇ ਸਹਿਯੋਗ ਦਾ ਸਹਿਯੋਗ ਦੇਣਾ ਅਤੇ ਸੰਤਾਂ ਨਾਲ ਪ੍ਰੇਮ ਪਿਆਰ ਇਤਫਾਕ ਬਖਸ਼ਣਾ, ਚੜ੍ਹਦੀ ਕਲਾ ਕਰਨੀ। ਇਹ ਬਰਸ਼ੀ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਬਾਬਾ ਮੰਗਲ ਸਿੰਘ ਜੀ ਦੀ ਯਾਦ ਵਿੱਚ ਮਨਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਅਸੀਂ ਸਭ ਸੰਗਤਾਂ ਨੂੰ ਇਸ ਜੋੜ ਮੇਲੇ ਦਾ ਉਪਦੇਸ਼ ਦਿੰਦੇ ਹਾਂ ਵੀ ਆਪਣਾ ਮੈਸੇਜ ਦਿੰਦੇ ਹਾਂ ਵੀ ਸਾਰੀਆਂ ਸੰਗਤਾਂ ਇਸ ਮੇਲੇ ਦੀ ਵੱਧ ਤੋਂ ਵੱਧ ਯਾਦਗਾਰ ਦੇ ਵਿੱਚ ਹਿੱਸਾ ਪਾਉਣ, ਸੇਵਾ ਕਰਾਉਣ। ਹੋਰ ਜੋ ਵੀ ਸੰਗਤ ਇੱਥੇ ਆਉਂਦੀ ਹੈ, ਸਭ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਇਆ ਵੀ ਚਲੋ ਛੋਟੀ ਮੋਟੀ ਸਿੱਧੀ ਹੁੰਦੀ ਸਾਧਾਂ ਕੋਲ ਬੋਝੀ ਲੈਂਦੇ ਨੇ, ਇਹਨੇ ਬੁੱਝ ਲਿਆਵੇਗਾ, ਮੈਂ ਕਿਵੇਂ ਮੰਨਾਂ ਡੁੱਬਦਾ ਬੇੜਾ, ਇਹਨੇ ਪਾਰ ਲਾਇਆ ਮੇਰਾ। ਗੁਰੂ ਪਤਾ ਕੌਣ ਹੈ? ਮਨ ਪੜ੍ਹਦਾ, ਅਸੀਂ ਚਿਹਰਾ ਪੜ੍ਹਦੇ ਹਾਂ, ਉਹ 'ਚ ਵੀ ਧੋਖਾ ਖਾ ਜਾਂਦੇ ਹਾਂ।